ਅਸਲ 'ਚ ਲਿਖਣਾ 10ਵੀਂ ਜਮਾਤ 'ਚ ਹੀ ਸ਼ੁਰੂ ਕਰ ਦਿੱਤਾ ਸੀ। ਸੋ ਮੈਂ ਦੱਸ ਦਿਆਂ ਤੁਹਾਡੇ ਸੁਣਨ ਵਾਲਿਆਂ ਨੂੰ ਵੀ ਅਸੀਂ ਅਜੇ ਓਡੇ ਬਜ਼ੁਰਗੀ ਵਾਲੇ ਪੱਧਰ ਤੇ ਨਹੀਂ ਪਹੁੰਚੇ।
Doctor ਸਾਹਿਬ, ਉਹ ਕਹਿੰਦੇ ਹੁੰਦੇ ਨੇ ਨਾ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਚੌਲ ਪੁੰਨ ਕਿੱਥੇ ਕੀਤੇ ਤੁਸੀਂ?
ਰੱਬ ਨੇ ਬਣਾਈਆਂ ਜੋੜੀਆਂ, ਇਹ ਤਾਂ ਗੱਲ ਬਿਲਕੁਲ ਸਹੀ ਹੈ, ਪਰ ਸਾਡੀ ਜੋੜੀ ਤਾਂ ਕਰਟਸੀ ਮੈਟਰੀਮੋਨੀਅਲ ਕਾਲਮ ਇੰਗਲਿਸ਼ ਟ੍ਰਿਬਿਊਨ ਦੇ ਥਰੂ ਬਣੀ ਹੈ, ਕਿਉਂਕਿ ਮੈਂ ਆਪਣੀ ਸਾਰੀ ਪੜ੍ਹਾਈ ਜਿਹੜੀ ਹੈ MBBS ਤੇ MD ਦੀ, ਉਹ PGI Rohtak ਤੋਂ ਕੀਤੀ ਹੈ। ਤੇ ਕਿਉਂਕਿ ਮੇਰੇ ਫਾਦਰ ਜਿਹੜੇ ਸੀ ਉਹ ਇੰਜੀਨੀਅਰ ਸੀਗੇ ਹਰਿਆਣਾ ਇਰੀਗੇਸ਼ਨ 'ਚ, ਭਾਵੇਂ ਉਹਨਾਂ ਨੇ ਕੰਮ ਭਾਖੜਾ ਡੈਮ ਕੀਤਾ, ਚੀਫ ਇੰਜੀਨੀਅਰ ਸੀ ਭਾਖੜਾ ਡੈਮ। ਤੇ ਪੜ੍ਹਾਈ ਵੀ ਮੇਰੀ ਪਹਿਲਾਂ ਨੰਗਲ ਰਹੀ ਹੈ, ਉਸ ਤੋਂ ਬਾਅਦ DAV Chandigarh ਤੇ ਫਿਰ PGI Rohtak, ਉੱਥੇ ਹੀ ਮੈਂ MBBS ਕੀਤੀ, MD ਕੀਤੀ। ਤੇ ਇਹ ਤਾਂ ਪਟਿਆਲੇ ਦੇ ਨੇ, ਤੋ ਸਾਡਾ ਮੇਲ ਤਾਂ ਟ੍ਰਿਬਿਊਨ ਅਖਬਾਰ 'ਚ, ਉਦੋਂ ਤਾਂ ਨਾ ਕੋਈ ਆਨਲਾਈਨ ਤਾਂ ਹੁੰਦਾ ਨਹੀਂ ਸੀ, ਤੇ ਟ੍ਰਿਬਿਊਨ ਦੇ ਵਿੱਚ ਐਡ ਦਿੱਤੀ। ਸੋ ਗੱਲਾਂ ਬਾਤਾਂ 'ਚ ਕੁਛ ਰਿਸ਼ਤੇ ਨਿਕਲੇ ਆਏ ਪੁਰਾਣੇ, ਉਹ ਵੀ ਬੜੇ ਮਜ਼ੇਦਾਰ ਜਿਹੇ ਰਿਸ਼ਤੇ ਨੇ, ਤੇ ਫਿਰ ਇਸ ਕਰਕੇ ਗੱਲ ਅੱਗੇ ਤੁਰੀ ਤੇ ਫਿਰ ਸਾਡਾ ਮੇਲ ਹੋਇਆ।
ਮੈਮ, ਤੁਸੀਂ ਕਿਸੇ ਆਰਟੀਕਲ 'ਚ ਲਿਖਿਆ ਸੀਗਾ ਕਿ ਹਰ ਜਵਾਨ ਉਮਰ ਖੂਬਸੂਰਤ ਹਮਸਫਰ ਭਾਲਦੀ ਹੈ, ਯਾਦ ਹੋਣਾ ਤੁਹਾਨੂੰ। ਇਹ ਖੂਬਸੂਰਤ ਹਮਸਫਰ ਤੁਹਾਨੂੰ ਕਿਵੇਂ ਮਿਲਦੇ ਨੇ? ਕੀ ਸੋਚਿਆ ਸੀ ਉਹਨਾਂ ਦਿਨਾਂ ਦੇ ਵਿੱਚ, ਕਿਵੇਂ ਦਾ ਹਮਸਫਰ doctor harshinder kaur ਭਾਲਦੇ ਸੀ, ਲੱਭਦੇ ਸੀ?
ਦੇਖੋ, ਅੱਜ ਜੇ ਗੱਲ ਕਰੀਏ ਤਾਂ ਹੋ ਸਕਦਾ ਕੋਈ ਕਵੇ ਕਿ ਵਧਾ ਚੜ੍ਹਾ ਕੇ ਗੱਲ ਕਰ ਰਹੇ ਨੇ, ਪਰ ਮੈਂ ਬਹੁਤ ਹਕੀਕਤਾਂ ਦੇਖਦੀ, ਕਿਉਂਕਿ ਜ਼ਮੀਨੀ ਪੱਧਰ 'ਤੇ ਸਾਂ। ਘਰ ਕਮਾਉਣ ਵਾਲੇ ਸਿਰਫ ਪਾਪਾ ਜੀ ਸਨ ਤੇ ਅਸੀਂ ਸਾਰੇ ਹੀ ਪੰਜ ਭੈਣ ਭਰਾ ਤੇ ਨਾਲੇ ਮੇਰੇ ਦਾਦੀ ਜੀ ਦਾਦਾ ਜੀ ਨਾਲ ਤੇ ਨਾਲੇ ਮੇਰੇ ਮੰਮੀ, ਉਹ ਘਰ ਸਾਰਾ ਸਾਂਭਦੇ ਸਨ। ਸੋ ਸਾਡਾ ਕੋਈ ਸੁਖਾਲਾ ਸਮਾਂ ਨਹੀਂ ਸੀ ਕਿ ਜਿੱਥੇ ਅਸੀਂ ਕੁਛ ਇਹੋ ਜਿਹੇ ਸੁਪਨੇ ਪਾਲੀਏ ਕਿ ਬਹੁਤ ਅਸੀਂ ਵੱਡਾ ਜਾਂ ਉੱਚਾ ਘਰ ਲੈਣਾ। ਸੋ ਜਿਸ ਤਰੀਕੇ ਦਾ ਮਾਹੌਲ ਚੁਫੇਰਿਓਂ ਸੁਣਿਆ ਜਾਂ ਵੇਖਿਆ ਜਾਂ ਜਿਵੇਂ ਕੁੜੀਆਂ ਨੂੰ ਨਕਾਰਿਆ ਜਾਂਦਾ ਸੀ, ਜਿਸ ਤਰੀਕੇ ਦਾ ਆਲਾ ਦੁਆਲਾ ਦੇਖਿਆ, ਕਿਉਂਕਿ ਸਾਡੇ ਘਰ ਤੇ ਇਹੋ ਜਿਹੀ ਚੀਜ਼ ਕਦੇ ਵਾਪਰੀ ਨਹੀਂ। ਚਾਰ ਕੁੜੀਆਂ ਹੋਣ ਦੇ ਬਾਵਜੂਦ, ਤੇ ਉਹ ਵੀ ਮੈਂ ਸਭ ਤੋਂ ਛੋਟੀ, ਮੈਨੂੰ ਤਾਂ ਕਦੇ ਇਹੋ ਜਿਹਾ ਮਹਿਸੂਸ ਨਹੀਂ ਸੀ ਹੋਇਆ। ਸਿਰਫ ਸੁਣੀਦਾ ਸੀ ਕਿ ਆਹ ਚੀਜ਼ਾਂ ਹੋ ਰਹੀਆਂ ਨੇ ਆਲੇ ਦੁਆਲੇ। ਸੋ ਇਹੋ ਇੱਕ ਸੋਚ ਹੁੰਦੀ ਸੀ ਕਿ ਜਿਸ ਦਾ ਔਰਤ ਪ੍ਰਤੀ ਰਵੱਈਆ ਠੀਕ ਹੋਵੇ, ਬਸ ਹੋਰ ਕੁਝ ਵੀ ਨਹੀਂ ਚਾਹੀਦਾ। ਯਾਨੀ ਇਹੋ ਨਿੱਕੀ ਜਿਹੀ ਸੋਚ ਸੀ, ਇਸ ਤੋਂ ਉੱਚੀ ਨਹੀਂ ਕਿ ਕੋਈ ਬਹੁਤ ਰੱਜਿਆ ਪੁੱਜਿਆ ਟੱਬਰ ਹੋਵੇ ਜਾਂ ਕੋਈ ਇਸ ਤਰੀਕੇ ਦਾ ਨਹੀਂ। ਪਰ ਹਾਂ, ਮਨ ਵਿੱਚ ਸੀ ਕਿ ਮੈਨੂੰ ਚਾਹੀਦਾ ਤਾਂ ਸੋਹਣਾ ਸੁਨੱਖਾ ਬੰਦਾ ਜਿਹੜਾ ਕਸਰਤ ਜ਼ਰੂਰ ਕਰਦਾ ਹੋਵੇ, ਨਾ ਹੋਵੇ ਕਿ ਉਹ ਨਹੀਂ। ਸੋ ਜਿਹਨਾਂ ਨੂੰ ਜਦੋਂ ਮਿਲਣ ਗਏ ਸਾਂ, ਮੈਂ ਤਾਂ ਉਹ ਡੰਬਲ ਪਏ ਤੇ ਸਾਰਾ ਕੁਝ ਕਰਦੇ ਦੇਖ ਕੇ ਹੀ ਮੈਂ ਕਿਹਾ, ਲਓ ਜੀ, ਸੋਹਣਾ ਸੁਨੱਖਾ ਵੀ ਹੈ, ਗੋਰਾ ਚਿੱਟਾ ਵੀ ਹੈ ਤੇ ਹੈ ਵੀ ਇੱਕ ਡੰਬਲ ਵੀ ਕਰ ਰਿਹਾ, ਹੋ ਗਿਆ ਸਾਰਾ ਕੰਮ, ਲੱਗਦਾ ਸੈੱਟ ਹੀ ਹੈ। ਪਰ ਜਿਸ ਢੰਗ ਨਾਲ ਇੱਜ਼ਤ ਉਸ ਸਮੇਂ ਦਿੱਤੀ ਤੋਂ ਲੈ ਕੇ ਅੱਜ ਤੱਕ ਮੈਂ ਦੇਣਦਾਰ ਹਾਂ ਰੱਬ ਦੀ ਕਿ ਜਿਨ੍ਹਾਂ ਨੇ ਇਹ ਸੁਮੇਲ ਬਣਾਇਆ।
doctor ਸਾਹਿਬ, ਪਹਿਲੀ ਮੁਲਾਕਾਤ ਦੌਰਾਨ ਕੀ ਗੱਲਾਂ ਹੋਈਆਂ ਸੀ? ਕੀ ਸਵਾਲ, ਇੱਕ ਸਵਾਲ ਹੁੰਦੇ ਨੇ ਨਾ।
ਬੜਾ ਤੁਸੀਂ ਗੱਲ ਕਿੱਥੋਂ ਦੀ ਕੱਢ ਕੇ ਲਿਆਏ ਹੋ। ਗੱਲ ਕਰਦਾ
ਹੂੰ
1989 ਦੀ। ਹਾਂ, ਸੋ ਜਦੋਂ ਇਹਨਾਂ ਦਾ ਆਇਆ ਤੇ ਸਭ ਤੋਂ ਪਹਿਲਾਂ ਤਾਂ ਕਿਉਂਕਿ ਦੇਖੋ ਗੱਲ ਇਹ ਹੁੰਦੀ ਹੈ ਕਿ ਮੇਰੀ ਥੋੜ੍ਹੀ ਪਰਸਨੈਲਿਟੀ ਇਸ ਤਰ੍ਹਾਂ ਦੀ ਹੈ ਕਿ ਮੈਂ ਬਹੁਤਾ ਇੰਟਰੋਵਰਟ ਹਾਂ। ਮੈਂ ਕਦੇ ਕੋਈ ਬਹੁਤਾ ਖੁੱਲ੍ਹਾ ਕਿਸੇ ਨਾਲ ਨਹੀਂ, ਨਾ ਤਾਂ ਕਦੇ ਕੋਈ ਕੁੜੀਆਂ ਨਾਲ ਗੱਲਾਂ ਕੀਤੀਆਂ, ਨਾ ਉਦੋਂ ਕੋਈ ਟਾਈਮ ਹੁੰਦਾ ਸੀਗਾ।
ਹੂੰ
ਉਦੋਂ ਤਾਂ ਇਹ ਵੀ ਵੱਡੀ ਗੱਲ ਹੁੰਦੀ ਸੀ ਕਿ ਜੇ ਕੋਈ ਮੈਡੀਕਲ ਕਾਲਜ ਦੀ ਮੈਂ ਗੱਲ ਦੱਸਦਾ ਹੂੰ, ਮੈਂ ਚੰਡੀਗੜ੍ਹ ਦੀ ਗੱਲ ਨਹੀਂ ਦੱਸਦਾ, ਜਿੱਥੇ DAV Chandigarh ਜਿਹੜਾ ਬੋਆਏਜ਼ ਓਨਲੀ ਹੁੰਦਾ ਸੀ ਉਸ ਟਾਈਮ 'ਤੇ, ਅਤੇ ਉਹ ਚੰਡੀਗੜ੍ਹ ਇੱਕ ਅਲੱਗ ਸ਼ਹਿਰ ਹੈ ਜੋ ਅੱਜ ਦੇ ਟਾਈਮ ਅਸੀਂ ਕਹੀਏ ਵੀ ਸਾਡੇ ਲਈ ਉਹ ਨਿਊਯਾਰਕ ਤੋਂ ਘੱਟ ਨਹੀਂ ਸੀ, ਜਿੱਥੇ ਅਸੀਂ ਦੇਖਣਾ ਬਈ ਜਿਹਦੇ ਕੋਲ ਇੱਕ ਲੰਡੀ ਜੀਪ ਹੋਣੀ ਮੁੰਡਿਆਂ ਕੋਲ ਜਿਹੜੇ ਪਿੰਡੋਂ ਆਉਂਦੇ ਸੀ, ਜਾਂ ਇੱਕ ਮੋਟਰਸਾਈਕਲ ਹੋਣਾ ਅਤੇ ਉਹ GCG ਜਿਹੜਾ ਪਿੱਛੇ ਕੁੜੀਆਂ ਦਾ ਹੁੰਦਾ ਸੀ ਉਹਦੇ ਅੱਗੇ ਖੜ੍ਹੀ ਕਰਨੀ ਅਤੇ ਕਿਸੇ ਨਾ ਕਿਸੇ ਕੁੜੀ ਨੇ ਬਹਿ ਜਾਣਾ।
ਹੂੰ ਹੂੰ ਹੂੰ
ਇਹ ਉਸ ਟਾਈਮ ਦੀ ਗੱਲਾਂ ਵੀ ਨੇ।
ਹੂੰ
ਅਤੇ ਸਾਡੇ ਲਈ ਜਿਹੜੇ ਸਧਾਰਨ ਜਿਹੇ ਘਰਾਂ 'ਚੋਂ ਆਏ, ਜਿਨ੍ਹਾਂ ਕੋਲ ਕੋਈ ਗੱਡੀ ਕੋਈ ਸਕੂਟਰ ਦੀ ਕੋਈ ਗੱਲ ਹੀ ਨਹੀਂ ਸੀ, ਪੈਦਲ ਹੀ ਸੀ। ਅਤੇ ਉਦੋਂ ਇਹ ਗੱਲ ਬੜੀ ਅਜੀਬ ਲੱਗਿਆ ਕਰਨੀ ਵੀ ਸ਼ਾਇਦ ਇਹ ਕੋਈ ਹੋਰ ਹੀ ਜਨਰੇਸ਼ਨ ਹੈ, ਇਹ ਕੋਈ ਹੋਰ ਲੋਕ ਨੇ, ਵੀ ਅਸੀਂ ਤਾਂ ਪੜ੍ਹਾਈ 'ਤੇ ਕਰਨ ਆਏ ਹਾਂ ਅਤੇ ਪੜ੍ਹਾਈ ਕਰਕੇ ਅਸੀਂ ਡਾਕਟਰੀ ਕਰਨੀ ਆ, ਹੋਰ ਤਾਂ ਕੁਛ ਜ਼ਿੰਦਗੀ 'ਚ ਏਮ ਨਹੀਂ ਸੀ ਉਸ ਵੇਲੇ।
ਹੂੰ
ਹਾਂ, ਜਦੋਂ ਰੋਹਤਕ ਗਏ ਉਹ ਬੜਾ ਬੈਕਵਰਡ ਇਲਾਕਾ ਸੀ, ਬਹੁਤ ਹੀ ਪਿਛੜਿਆ ਹੋਇਆ, ਇੰਨਾ ਪਿਛੜਿਆ ਵੀ ਮੈਂ ਦੱਸਾਂ ਤੁਹਾਨੂੰ, ਜਦੋਂ ਮੇਰਾ ਦਾਖਲਾ ਹੋਇਆ ਰੋਹਤਕ ਮੈਡੀਕਲ ਕਾਲਜ ਅਤੇ ਮੈਂ ਬੱਸ ਸਟੈਂਡ 'ਤੇ ਇਕੱਲਾ ਉਤਰਿਆ ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਮੈਡੀਕਲ ਕਾਲਜ ਜਾਣਾ, ਅਤੇ ਉਹ ਕਹਿੰਦੇ ਮੈਡੀਕਲ ਕਾਲਜ ਮੈਡੀਕਲ ਜਾਣਾ ਹੈ?
ਹੂੰ
मैंने कहा हाँ मेडिकल जाना। कहते ये बाहर बैठी है, आप बैठ जाओ। मैंने कहा बाहर क्या है? कहते टांगा है। तो ਉਸ ਟਾਈਮ ਦੀ ਗੱਲ ਹੈ ਵੀ ਉੱਥੇ ਟਾਂਗੇ ਚੱਲਦੇ ਹੁੰਦੇ ਸੀ, ਤਾਂ ਅਸੀਂ ਟਾਂਗੇ 'ਤੇ ਬੈਠ ਕੇ ਗਏ।
ਹੂੰ
ਸੋ ਉਸ ਇੰਨਾ ਪਿਛੜਾ ਇਲਾਕਾ, ਅਤੇ ਉੱਥੇ ਜੋ ਮੈਂ ਆਪਣੀ ਪਰਸਨੈਲਿਟੀ ਕੁਛ ਸ਼ੁਰੂ ਤੋਂ ਗੱਲ ਹੁੰਦੀ ਹੈ ਕਿ ਕਈ ਬੰਦੇ ਥੋੜ੍ਹੇ ਸ਼ਰਮਾਕਲ ਕਹਿ ਲਓ ਉਹਨੂੰ, ਇੰਟਰੋਵਰਟ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਅਸੀਂ ਉਹਨਾਂ 'ਚੋਂ ਹਾਂ। ਅਤੇ ਉੱਥੇ ਤਾਂ ਕੋਈ ਕੁੜੀ ਨਾਲ ਚਾਹ ਵੀ ਜੇ ਕੋਈ ਪੀਣ ਬਹਿ ਜੇ ਤਾਂ ਪੂਰੀ ਕਹਾਣੀ ਬਣ ਜਾਂਦੀ ਹੁੰਦੀ ਸੀ। ਡਾਕਟਰ harshinder ਮੇਰੇ ਪਹਿਲੇ ਹੀ ਗਰਲਫਰੈਂਡ ਵੀ ਕਹੋ ਅਤੇ ਜੀਵਨ ਸਾਥੀ ਅੱਜ ਤੱਕ ਇਹੀ ਨੇ, ਤੋ ਸਭ ਕੁਝ ਇਹੀ ਨੇ ਮੇਰੇ।
ਹੂੰ ਹੂੰ।
ਅਖਬਾਰ ਦੀ ਐਡ ਰਾਹੀਂ ਰਿਸ਼ਤਾ ਹੋਇਆ ਜੀ?
ਹਾਂਜੀ, ਪਾਪਾ ਜੀ ਐਡਸ ਦਿੰਦੇ ਹੁੰਦੇ ਸਨ। ਨਹੀਂ, ਰਿਸ਼ਤੇ ਤਾਂ ਬਹੁਤ ਆਏ ਸੀ, ਮੈਂ ਹੁਣ ਝੂਠ ਨਹੀਂ ਬੋਲਦੀ, ਬਹੁਤ ਜ਼ਿਆਦਾ ਸਨ। ਪਰ ਮੈਂ ਜਿਵੇਂ ਤੁਹਾਨੂੰ ਜ਼ਿਕਰ ਕੀਤਾ, ਕੁਝ ਵੱਖ ਸੋਚਦੀ ਸਾਂ। ਬਹੁਤ ਅਮੀਰ ਰਿਸ਼ਤੇ ਵੀ ਆਏ ਸਨ, ਕੁਛ ਇੰਨੇ ਸਟਿੰਕਿੰਗਲੀ ਰਿਚ ਕਿ ਸਾਡੀ ਅਮਰੀਕਾ 'ਚ ਪਹਾੜੀ ਸਾਡੀ ਹੈ, ਯਾਨੀ ਉਸ ਪੱਧਰ ਦੇ ਵੀ। ਪਰ ਮੈਨੂੰ ਜਿਵੇਂ ਤੁਹਾਨੂੰ ਦੱਸਿਆ ਕਿ ਸੀ ਕਿ ਬਰਾਬਰ ਦਾ ਰਵੇ, ਤੇ ਜਿੱਥੇ ਇਹ ਨਹੀਂ ਮੈਂ ਸੁਣਨਾ ਚਾਹੁੰਦੀ ਸੀ ਕਿ ਅਸੀਂ ਪੈਸੇ ਸਾਡੇ ਕੋਲ ਵੱਧ ਨੇ ਤੇ ਉਸ ਕਰਕੇ ਆ ਗਏ, ਕਿ ਮੇਰੇ ਜਿੱਥੇ ਗੁਣਾਂ ਦਾ ਉੱਥੇ ਗੱਲ ਚੱਲਦੀ ਹੋਵੇ, ਮੈਂ ਚਾਹੁੰਦੀ ਸਾਂ ਵੀ ਉੱਥੇ ਹੋਣਾ ਚਾਹੀਦਾ।
ਹੂੰ
ਇਸੇ ਕਾਰਨ ਮੈਂ ਬਹੁਤੇ ਰਿਸ਼ਤਿਆਂ ਨੂੰ ਨਾ ਕੀਤੀ ਹੈ, ਬਹੁਤ ਜ਼ਿਆਦਾ ਨੂੰ,
ਹੂੰ
ਮਤਲਬ ਇੱਕ ਦੋ ਨਹੀਂ, ਸੈਂਕੜਿਆਂ ਨੂੰ। ਤੇ ਫਿਰ ਪਾਪਾ ਜੀ ਨੇ ਲੱਗਿਆ ਉਹਨਾਂ ਨੂੰ ਕਿ ਇਹ ਤਾਂ ਖਰੇ ਕਰੂਗੀ ਹੀ ਨਹੀਂ, ਮੈਂ ਆਪਣੀ ਚੁੱਪ ਚਪੀਤੇ ਉਹਨਾਂ ਨੇ ਐਡਸ ਸ਼ੁਰੂ ਕੀਤੀਆਂ ਦੇਣੀਆਂ, ਜਿਹੜਾ ਮੈਨੂੰ ਪਤਾ ਵੀ ਨਹੀਂ ਸੀ, ਜਿਹੜੇ ਮੈਟਰੀਮੋਨੀਅਲ ਵਿੱਚ ਭੇਜਦੇ ਨੇ ਉਹ, ਉਹਨਾਂ ਨੇ ਭੇਜਣੀਆਂ ਸ਼ੁਰੂ ਕੀਤੀਆਂ। ਤੇ ਇੰਝ ਹੀ ਫਿਰ ਚਿੱਠੀਆਂ ਆਉਣੀਆਂ, ਮੈਂ ਜਿਹੜੀਆਂ ਦੇਖਦੀਆਂ ਵੀ ਨਹੀਂ ਸੀ, ਮੈਂ ਨਹੀਂ ਦੇਖਣੇ, ਮੈਂ ਤਾਂ ਆਪਣਾ ਪੜ੍ਹਨਾ, ਮੈਂ ਇੱਧਰੋਂ ਕੰਮ ਕਰਨਾ। ਸੋ ਇੱਕ ਉਹਨਾਂ ਨੇ ਇੱਕ ਵਾਰ ਇਸੇ ਤਰ੍ਹਾਂ ਗੱਲ ਕੀਤੀ, ਇੱਕ ਚਿੱਠੀ ਆਈ ਹੈ ਤੇ ਉਹ ਤਾਂ ਮੇਰਾ ਦੋਸਤ ਹੈ। ਤਾਂ ਅਸੀਂ ਗੱਲ ਕੀਤੀ, ਕਿਵੇਂ ਦੋਸਤ, ਕਿਹੜੇ ਵਾਲੇ ਦੋਸਤ? ਉਹ ਕਹਿੰਦੇ ਵੀ ਇਹ ਤਾਂ ਜਦੋਂ ਅਸੀਂ ਉੱਧਰੋਂ ਆਏ ਸਾਂ ਪਾਕਿਸਤਾਨੋਂ ਉੱਜੜ ਕੇ,
ਹੂੰ
ਸਰਦਾਰ ਮਾਧੋ ਸਿੰਘ ਮੇਰੇ ਦਾਦਾ ਜੀ।
ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਦਾਦਾ ਜੀ ਤੇ ਪਾਪਾ ਜੀ ਉਹ ਦੋਸਤ ਸਨ, ਯਾਨੀ ਉਹਨਾਂ ਦੀ ਦੁਕਾਨ ਹੁੰਦੀ ਸੀ ਕਿਤਾਬਾਂ ਦੀ ਇੱਦਾਂ, ਤੇ ਉੱਥੇ ਇਹ ਨਾਲ ਇਹ ਬਾਹਰ ਉੱਥੇ ਬੈਠ ਕੇ ਉਹਨਾਂ ਨਾਲ ਗੱਪਾਂ ਮਾਰਨੀਆਂ ਤੇ ਪੜ੍ਹਨਾ।
ਹੂੰ
ਮੈਂ ਕਿਉਂਕਿ ਕਾਫੀ ਫਰਕ ਨਾਲ ਆਪਣੇ ਘਰ ਵਿੱਚ ਹੋਈ ਹਾਂ, ਸੋ ਮੈਂ ਕਾਫੀ ਛੋਟੀ ਸੀ ਬਾਕੀ ਭੈਣ ਭਰਾਵਾਂ ਤੋਂ, ਯਾਨੀ ਵੱਡੀ ਭੈਣ ਤੋਂ 20 ਸਾਲ ਦਾ ਫਰਕ ਹੈ।
ਹੂੰ
ਸੋ ਇਸ ਕਾਰਨ ਉਹ ਕਹਿੰਦੇ ਲੈ ਉਹ ਤਾਂ ਫਿਰ ਮੇਰਾ ਆਪਣਾ ਹੀ ਹੋਇਆ, ਠੀਕ ਹੈ ਠੀਕ ਹੈ, ਉੱਥੇ ਤਾਂ ਕਹਿੰਦੇ ਕਰ ਹੀ ਲੈਂਦੇ ਹਾਂ, ਕਿਉਂਕਿ ਉਹ ਇਹਦਾ ਪੁੱਤਰ ਯਾਨੀ ਇਹਨਾਂ ਦੇ ਪਾਪਾ ਜਿਹੜੇ ਹੋਣਗੇ ਉਹ ਵੀ ਘਰ ਆਇਆ ਸੀ, ਸੋਹਣਾ ਸੁਨੱਖਾ ਹੈ, ਬਸ ਠੀਕ ਹੈ, ਬਸ ਫਿਰ ਇਹ ਤਾਂ ਘਰ ਠੀਕ ਹੈ।
ਹੂੰ
ਮੈਂ ਕਿਹਾ ਕਮਾਲ ਕਰਦੇ ਹੋ, ਯਾਨੀ ਉਹਨਾਂ ਦੇ ਦਾਦਾ ਜੀ ਤੁਹਾਡੇ ਦੋਸਤ ਤੇ ਉਹਨਾਂ ਦੇ ਪਾਪਾ ਤੁਹਾਡੇ ਕੋਲ ਆਏ ਘਰ 'ਚ ਜੇ ਰਹਿ ਗਏ ਇੱਥੇ, ਤਾਂ ਫਿਰ ਉਹ ਕਿਵੇਂ ਠੀਕ ਹੋ ਗਿਆ ਜਿਹਨੂੰ ਦੇਖਿਆ ਨਹੀਂ ਕੁਛ?
ਹੂੰ ਹੂੰ
ਮੇਰੇ ਪਿਤਾ ਜੀ ਫਿਰੋਜ਼ਪੁਰ ਇੱਕ ਵਾਰੀ ਇਹਨਾਂ ਦੇ ਘਰ ਗਏ ਹੋਏ ਨੇ, ਜਦੋਂ ਮੇਰੇ ਖਿਆਲ ਸ਼ਾਇਦ 1, 2, 3 ਸਾਲ ਦੇ ਹੋਣਗੇ,
ਨਾ,
ਹੂੰ।
ਉਦੋਂ ਗਏ, ਉਦੋਂ ਗਏ ਸੀ।
ਡੇਢ ਸਾਲ ਦੀ।
ਅੱਛਾ।
ਤੇ ਮੇਰੇ ਪਿਤਾ ਜੀ, ਅਸੀਂ ਉਹਨਾਂ ਨੂੰ ਦਾਦਾ ਜੀ ਨੂੰ ਸਾਰੇ ਪਿਤਾ ਜੀ ਹੀ ਕਹਿੰਦੇ ਸੀ, ਤੇ ਸਾਹਿਬ ਮਾਧੋ ਸਿੰਘ ਜੀ।
ਹੂੰ
ਤੇ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ, ਮਿਲੇ ਜਾ ਕੇ, ਕਹਿੰਦੇ ਹਾਂ ਪ੍ਰੋਫੈਸਰ ਪ੍ਰੀਤਮ ਸਿੰਘ, ਆਹ ਉਹ ਕਿ ਸੋਹਣੀ ਜਿਹੀ ਹੁੰਦੀ ਸੀ, ਛੋਟੀ ਜਿਹੀ ਕੁੜੀ,
ਹੂੰ
ਹਾਂ, 1.5 ਸਾਲ ਦੀ
ਜੇ ਉਹੀ ਉਹ
ਹੂੰ
ਠੀਕ ਹੈ ਫਿਰ।
ਹੈ ਤਾਂ ਚੰਗੀ ਹੈ, ਫਿਰ ਕਰ ਲਓ।
ਹੂੰ
ਮੈਂ ਕਿਹਾ ਜੀ ਉਹ 1.5 ਸਾਲ ਤੇ ਅੱਜ ਹੋ ਗਏ, ਬਹੁਤ ਵੱਡਾ ਸਮਾਂ ਲੰਘ ਗਿਆ।
ਹੂੰ।
ਕਹਿੰਦੇ ਨਹੀਂ ਨਹੀਂ, ਉਹ ਠੀਕ ਹੈ, ਪਰਿਵਾਰ ਵੀ ਬਹੁਤ ਵਧੀਆ ਤੇ ਮੇਰੇ ਮਿੱਤਰ ਵੀ ਨੇ, ਤੇ ਆਪਾਂ ਉੱਥੇ ਹੀ ਕਰਨਾ। ਸੋ ਇਸ ਤਰ੍ਹਾਂ ਗੱਲ ਸ਼ੁਰੂਆਤ ਹੋਈ।